ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ bath towel. ਆਹ ਚੈੱਕ ਕਰੋ ਜੀ, bath towel ਸਾਈਜ਼ ਮੈਂਸ਼ਨ ਕੀਤਾ ਹੋਇਆ ਉੱਪਰ, ਸਾਈਜ਼ ਚੈੱਕ ਕਰ ਸਕਦੇ ਹੋ। ਦੋ ਕਲਰ ਅਵੇਲੇਬਲ ਨੇ ਜੀ ਆਪਣੇ ਕੋਲ। ਤੁਹਾਨੂੰ ਖੋਲ ਕੇ ਇਹਦਾ ਸਾਈਜ਼ ਚੈੱਕ ਕਰਾਉਂਦੇ ਆ। ਬਹੁਤ ਹੀ ਵਧੀਆ, ਬਹੁਤ ਹੀ ਐਨ ਖੁੱਲੇ ਡੋਲੇ ਟਾਵਲ ਨੇ ਜੀ ਇਹ। ਬਹੁਤ ਹੀ ਵਧੀਆ ਕਲਰ ਨੇ। ਆ ਚੈੱਕ ਕਰੋ ਜੀ, ਐਨ ਫੁੱਲ ਸਾਈਜ਼ ਵੱਡਾ ਟਾਵਲ ਹੈ ਜੀ। ਚੈੱਕ ਕਰ ਸਕਦੇ ਹੋ ਤੁਸੀਂ। ਇੱਕ ਕਲਰ ਹੋਰ ਅਵੇਲੇਬਲ ਹੈ, ਉਹ ਵੀ ਚੈੱਕ ਕਰਾ ਦਿੰਦੇ ਹਾਂ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਅਵੇਲੇਬਲ ਨੇ ਜੀ। ਆਨਲਾਈਨ ਆਰਡਰ ਕਰਕੇ ਮੰਗਵਾਉਣਾ ਤਾਂ ਆਨਲਾਈਨ ਆਰਡਰ ਕਰਕੇ ਵੀ ਮੰਗਵਾ ਸਕਦੇ ਹੋ। ਮਿਲਣਗੇ ਕਿੱਥੇ ਜੀ? ਰੁਪਿੰਦਰ ਕੌਰ, ਸੂਦਾਂ ਵਾਲਾ ਮੁਹੱਲਾ, ਨੇੜੇ ਡੀ.ਡੀ.ਪਬਲਿਕ ਸਕੂਲ। ਫੋਨ ਨੰਬਰ ਹੈ ਜੀ 8567857006। ਸਟੱਫ ਚੈੱਕ ਕਰੋ ਜੀ ਕੱਪੜੇ ਦਾ, ਟਾਵਲ ਦਾ, ਬਹੁਤ ਹੀ ਵਧੀਆ ਸਟੱਫ। ਦੋ ਕਲਰ ਅਵੇਲੇਬਲ ਨੇ ਜੀ ਇਹਦੇ ਵਿੱਚ। ਛੇਤੀ ਤੋਂ ਛੇਤੀ ਸੰਪਰਕ ਕਰੋ। ਸਾਡੇ ਕੋਲ ਕਾਟਨ ਦੇ ਸੂਟ, ਬੈੱਡ ਦੀਆਂ ਚਾਦਰਾਂ ਬਹੁਤ ਹੀ ਜਾਇਜ਼ ਰੇਟ 'ਤੇ ਮਿਲਦੇ ਨੇ ਜੀ। ਜੇ ਕਿਸੇ ਵੀ ਵੀਰ ਭੈਣ ਨੇ ਖਰੀਦਣੀਆਂ ਹੋਣ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।